ਇਹ ਮੁਹਿੰਮ ਚਲਾਓ ਐਂਡ ਐਜੂਕੇਸ਼ਨ ਡਿਪਾਰਟਮੈਂਟ ਤੋਂ ਵੀ ਅਗਲੀ ਵਾਰੀ ਅਸੀਂ ਨਾਲ ਇੱਥੇ ਬੁਲਾਵਾਂਗੇ। ਫਿਲਹਾਲ ਮੈਡੀਕਲ ਟੀਮ ਦੀ ਵੇਟ ਕਰਦੇ ਹਾਂ, ਉਨੀ ਦੇਰ ਤੱਕ ਤੁਸੀਂ ਹੋਰ ਜਿਹੜੇ ਬੁਲਾ ਰਹੇ ਆ ਉਹਨਾਂ ਤੋਂ। ਠੀਕ ਹੈ ਜੀ, ਅਸੀਂ ਸਾਰੇ ਇਕੱਠੇ ਹੋਣੇ ਇੱਕ ਵਾਰੀ ਬਾਹਰ ਐਂਡ ਫਿਰ ਅਸੀਂ ਨਸ਼ੇ ਨੂੰ ਬਸ ਮਜ਼ਾ ਆ ਰਿਹਾ ਹੈ।
Thank you, ਬਹੁਤ ਬਹੁਤ ਧੰਨਵਾਦ। ਮੈਡਮ ਜੀ ਨੇ ਆ ਬਹੁਤ ਸੁਝਾਅ ਆਪਣੇ ਨਾਲ ਸਾਂਝੇ ਕੀਤੇ ਨੇ। ਸੋ ਆਪਾਂ ਇੱਕ ਇਹਨਾਂ ਵਿੱਚ ਸੁਣ ਕੇ ਆਪਾਂ ਇੱਥੇ ਛੱਡ ਕੇ ਚੱਲੀਏ, ਉਹਨਾਂ ਨੂੰ ਅਪਣਾਈਏ। ਜੋ ਜ਼ਿੰਮੇਵਾਰੀਆਂ ਸਾਡੀਆਂ ਬਣਦੀਆਂ ਉਹਨਾਂ ਨੂੰ ਆਪਾਂ ਨਿਭਾਈਏ ਬਖੂਬੀ, ਤਾਂ ਹੀ ਆਪਾਂ ਆਪਣੇ ਘਰ ਨੂੰ ਤੇ ਆਪਣੇ ਨਗਰ ਨੂੰ ਵਧੀਆ ਬਣਾ ਸਕਦੇ ਹਾਂ। ਸਾਡੇ ਵਿੱਚ ਛੋਟੀ ਬੱਚੀ ਹੈ ਜੋ ਨਸ਼ਿਆਂ ਦੇ ਖਿਲਾਫ ਉਹਨੇ ਪੋਇਮ ਲਿਖੀ ਹੈ, ਉਹ ਬੋਲਣਾ ਚਾਹੁੰਦੀ ਹੈ।
ਸਤਿ ਸ਼੍ਰੀ ਅਕਾਲ।
ਘਰ ਦੇ ਵਿੱਚ ਆਪਣੇ ਖਰਚੇ ਦੀ ਪ੍ਰੋਬਲਮ ਆਉਂਦੀ ਹੈ। ਮੈਂ ਆਪਣੀ ਸਮੁੱਚੀ ਪੰਚਾਇਤ ਮੇਰੀ ਬੈਠੀ ਹੈ ਸਾਰੇ, ਮੇਰੀ ਪਤਨੀ ਸਰਪੰਚ ਪਰਮਜੀਤ ਕੌਰ ਵਿੱਚ ਬੈਠੇ ਆ। ਮੈਂ ਕਹਿੰਦਾ ਅੱਜ ਦੀ ਹਾਜ਼ਰੀ 'ਚ ਵੀ ਜਿਹੜਾ ਤੁਹਾਡਾ ਘਰ ਦਾ ਖਰਚਾ ਇੱਕ ਮਹੀਨੇ ਦਾ, ਦੋ ਮਹੀਨੇ ਦਾ ਖਰਚਾ, ਉਹ ਸਾਡੀ ਪੰਚਾਇਤ ਉਠਾਊਗੀ, ਪਰ ਆਪਣਾ ਇਲਾਜ ਜ਼ਰੂਰ ਕਰਾਓ। ਉਹਦੇ ਪਿੱਛੇ ਨਾ ਵੀ ਸਾਡਾ ਘਰ ਕਿਵੇਂ ਚੱਲੂਗਾ। ਉਹ ਟੋਟਲ ਖਰਚਾ ਸਾਡੇ ਵੱਲੋਂ ਹੋਊਗਾ ਉਹਦੇ ਘਰ ਦਾ, ਚਾਹ ਪਾਣੀ ਤੋਂ ਲੈ ਕੇ ਰੋਟੀ ਤੱਕ, ਦੁੱਧ ਪਾਣੀ ਜੋ ਵੀ ਚਾਹੀਦਾ, ਉਹ ਟੋਟਲ ਸਾਡੇ ਵੱਲੋਂ ਖਰਚਾ ਹੋਊਗਾ। ਪਰ ਆਪਣਾ ਜਿਹੜਾ ਘਰ ਦਾ ਸਿਸਟਮ ਹੈ, ਉਹ ਨਸ਼ਿਆਂ ਤੋਂ ਛੁਡਵਾਓ, ਆਪਣੇ ਘਰ ਨੂੰ ਵਧੀਆ ਬਣਾਓ। ਮੈਂ ਤੁਹਾਨੂੰ ਜ਼ਰੂਰ ਬੇਨਤੀ ਕਰਦਾ।
ਅਮਰਜੀਤ ਸਿੰਘ ਏਜੇ ਟੀਵੀ ਨਿਊਜ਼ ਚੈਨਲ ਵੱਲੋਂ ਅੱਜ ਅਸੀਂ ਪਹੁੰਚੇ ਹਾਂ ਧਰਮਸ਼ਾਲਾ ਗਲੀ ਨੰਬਰ ਛੇ ਤੇ ਅੱਜ ਸਾਰੇ ਇਕੱਠੇ ਹੋਏ ਨੇ ਤੇ ਐਸਡੀਐਮ ਲੁਧਿਆਣਾ ਵੈਸਟ ਆਏ ਹੋਏ ਨੇ।
ਹੁਣ ਐਸਡੀਐਮ।
ਨਸ਼ੇ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਦੁਆਰਾ ਛੇੜੀ ਗਈ ਹੈ ਤੇ ਉਸ ਬਾਰੇ ਆਪਾਂ ਗੱਲ ਕਰਦੇ ਹਾਂ ਐਸਡੀਐਮ ਜੀ ਨਾਲ। ਮੈਡਮ, ਤੁਹਾਡਾ ਕਿਵੇਂ ਇੱਥੇ ਆਉਣਾ ਹੋਇਆ ਤੇ ਤੇ ਤੁਸੀਂ ਕੀ ਇੱਥੇ ਗੱਲ ਕੀਤੀ?
ਦੇਖੋ, ਇਹ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਹੈ, ਇਹ ਕੋਈ ਨਵੀਂ ਨਹੀਂ ਛੇੜੀ। ਪੰਜਾਬ ਸਰਕਾਰ ਜਦੋਂ ਤੋਂ ਆਈ ਹੈਗੀ ਹੈ, ਨਸ਼ਿਆਂ ਦੇ ਵਿਰੁੱਧ ਬਹੁਤ ਹੀ ਕਾਰਗਰ ਰਹੀ ਹੈ ਤੇ ਹਮੇਸ਼ਾ ਹੀ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਅਵੇਅਰਨੈਸ ਕੈਂਪ ਔਰ ਲੋਕਾਂ ਦੇ ਵਿੱਚ ਆ ਕੇ ਅਫਸਰਾਂ ਵੱਲੋਂ, ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਆ ਕੇ, ਪ੍ਰਸ਼ਾਸਨ ਵੱਲੋਂ ਗੱਲਬਾਤ ਕਰਨੀ ਤੇ ਫਿਰ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਵੀ ਆ ਕੇ ਮੈਸੇਜ ਦੇਣਾ। ਨਾਲ ਸਾਡੇ ਇੱਥੇ ਮੈਡੀਕਲ ਟੀਮਸ ਵੀ ਨੇ, ਬੀਡੀਓ ਸਾਹਿਬ ਨੇ, ਸਰਪੰਚ ਮੈਡਮ ਨੇ, ਉਹਨਾਂ ਦਾ ਸਾਰੇ ਪਰਿਵਾਰ ਔਰ ਸਾਰੇ ਪੰਚਾਇਤ ਦੇ ਮੈਂਬਰ ਸਾਹਿਬਾਨ। ਸੋ ਜਦੋਂ ਕਮਿਊਨਿਟੀ ਨੂੰ ਅਸੀਂ ਇਨਵੋਲਵ ਕਰਦੇ ਹਾਂ, ਲੋਕਾਂ ਨੂੰ ਇਨਵੋਲਵ ਕਰਦੇ ਹਾਂ, ਤਾਂ ਉਦੋਂ ਜਿਹੜਾ ਹੈਗਾ ਮੈਸੇਜ ਜ਼ਿਆਦਾ ਸਟਰੋਂਗ ਜਾਂਦਾ ਔਰ ਉਦੋਂ ਹੀ ਜਿਹੜੀ ਹੈਗੀ ਆ ਸੁਸਾਇਟੀ ਦੇ ਵਿੱਚ ਬਦਲਾਵ ਆਉਂਦਾ। ਜਦੋਂ ਸਿਰਫ ਪ੍ਰਸ਼ਾਸਨ ਦੇ ਸਿਰ ਤੇ ਛੱਡ ਦਿੱਤਾ ਜਾਂਦਾ ਹੈ ਤਾਂ ਉਹ ਵੱਧ ਤੋਂ ਵੱਧ ਤੁਹਾਨੂੰ ਇਲਾਜ ਵਾਸਤੇ ਬੁਲਾ ਸਕਦੇ ਨੇ ਜਾਂ ਤੁਹਾਨੂੰ ਮੈਸੇਜ ਦੇ ਸਕਦੇ ਨੇ ਆ ਕੇ, ਪਰ ਜਦੋਂ ਤੱਕ ਅਸੀਂ ਆਪ ਜਾਗਰੂਕ ਨਹੀਂ ਹੁੰਦੇ ਤੇ ਆਪਣੇ ਆਲੇ ਦੁਆਲੇ ਇਸ ਪਏ ਦੀ ਕੋਹੜ ਦੀ ਸੂਚਨਾ ਨਹੀਂ ਦਿੰਦੇ ਅਤੇ ਆਪਣੇ ਬੱਚਿਆਂ ਨੂੰ ਬਚਾਉਣ ਲਈ ਖੁਦ ਨਹੀਂ ਅੱਗੇ ਵੱਧਦੇ, ਉਦੋਂ ਤੱਕ ਇਹ ਜਿਹੜਾ ਹੈਗਾ ਸਫਲ ਅਸੀਂ ਨਹੀਂ ਹੋ ਸਕਦੇ। ਇਸ ਕਰਕੇ ਬਾਰ-ਬਾਰ ਸਾਡਾ ਲੋਕਾਂ ਦੇ ਵਿੱਚ ਆਉਣਾ ਜ਼ਰੂਰੀ ਹੈ। ਉਹੀ ਸਰਕਾਰ ਦਾ ਮੈਸੇਜ ਹੈ ਕਿ ਸਾਰੇ ਅਫਸਰ ਜਿਹੜੇ ਹੈਗੇ ਆ ਲੋਕਾਂ ਦੇ ਵਿੱਚ ਜਾਣ, ਗੱਲਬਾਤ ਕਰਨ ਤੇ ਸਾਨੂੰ ਕਮੀਆਂ ਪੇਸ਼ੀਆਂ ਵੀ ਦੱਸਣ ਵੀ ਕੀ ਹੈਗੀਆਂ, ਤਾਂ ਕਿ ਉਹਨਾਂ ਨੂੰ ਅਸੀਂ ਪੂਰਾ ਕਰੀਏ ਤੇ ਨਸ਼ੇ ਦੇ ਕੋਹੜ ਨੂੰ ਜਿਹੜਾ ਹੈਗਾ ਹਮੇਸ਼ਾ ਲਈ ਪੰਜਾਬ ਤੋਂ ਦੂਰ ਕਰੀਏ।
ਮੈਮ, ਜਿਹੜੀ ਮੁਹਿੰਮ ਚਲਾਈ ਗਈ ਹੈ, ਇਹ ਕਿੰਨੇ ਪਿੰਡਾਂ ਤੇ ਸੀਮਿਤ ਹੈ?
ਇਹ ਕੋਈ ਪਿੰਡਾਂ ਤੱਕ ਸੀਮਿਤ ਨਹੀਂ ਹੈ ਜੀ, ਪੂਰੇ ਪੰਜਾਬ, ਪੂਰੇ ਸਟੇਟ ਦੇ ਵਿੱਚ ਇਹ ਮੁਹਿੰਮ ਚੱਲ ਰਹੀ ਹੈਗੀ ਆ ਪਹਿਲਾਂ ਤੋਂ ਹੀ। ਜਿਵੇਂ ਤੁਸੀਂ ਕਹਿੰਦੇ ਹੋ ਕਿ ਓਟ ਕਲੀਨਿਕਸ ਹਰ ਥਾਂ ਤੇ ਹੈਗੇ ਹੈ, ਇਲਾਜ ਵਾਸਤੇ ਰੀਹੈਬ ਡੀ ਐਡਿਕਸ਼ਨ ਸੈਂਟਰ ਹੈਗੇ ਨੇ ਤੇ ਹੋਰ ਵੀ ਬਣਾਉਣ ਦੀ ਜਿਹੜੀ ਹੈਗੀ ਆ ਉਹ ਪ੍ਰਪੋਜ਼ਲ ਚੱਲ ਰਹੀ ਹੈ, ਤਾਂ ਕਿ ਇਹਨਾਂ ਨੂੰ ਦਵਾਈਆਂ ਨਾਲ, ਡਾਕਟਰਾਂ ਨਾਲ ਜੋ ਵੀ ਕਮੀ ਹੈਗੀ ਆ ਉਹ ਪੂਰੀ ਕੀਤੀ ਜਾ ਸਕੇ। ਤੇ ਸਭ ਤੋਂ ਜ਼ਰੂਰੀ ਜਿਹੜੇ ਬੱਚੇ ਜਿਹੜੇ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਇਹਦਾ ਜਾਗਰੂਕ ਇਹਨਾਂ ਇਸ ਬਾਰੇ ਕੀਤਾ ਜਾਵੇ ਤਾਂ ਕਿ ਉਹ ਇਸ ਰਸਤੇ ਤੇ ਨਾ ਚੱਲਣ। ਜਿਹੜੇ ਤਾਂ
ਮੈਮ, ਜਿਹੜਾ ਸੀਐਮ ਸਾਹਿਬ ਨੇ ਇੱਕ ਮੁਹਿੰਮ ਚਲਾਈ ਵੀ ਜਿਹੜੇ ਵੀ ਤਸਕਰ ਨੇ, ਉਹਨਾਂ ਦੇ ਘਰ ਬਾਹਰ ਬੁਲਡੋਜ਼ਰ ਨਾਲ ਢਾਇਆ ਜਾਏ, ਇਹ ਕਿੱਥੋਂ ਤੱਕ ਸਹੀ ਹੈ, ਕਿੱਥੋਂ ਤੱਕ ਗਲਤ ਹੈ?
ਦੇਖੋ, ਇਹਦੇ ਬਾਰੇ ਇਹ ਕਹਿਣਾ ਠੀਕ ਨਹੀਂ ਕਿ ਘਰ ਬਾਰ ਢਾਏ ਜਾਣ। ਜੇਕਰ ਕਿਸੇ ਦਾ ਕੋਈ ਨਾਜਾਇਜ਼ ਕਬਜ਼ਾ ਹੈਗਾ, ਜਿਵੇਂ ਕਿ ਕੋਈ ਪੰਚਾਇਤੀ ਜ਼ਮੀਨ ਤੇ ਜਾਂ ਕਿਤੇ, ਤੇ ਉਹ ਉਸ ਜਗ੍ਹਾ ਨੂੰ ਨਸ਼ਿਆਂ ਲਈ ਵਰਤ ਰਿਹਾ ਹੈ ਤਾਂ ਕਿਵੇਂ ਵੀ, ਤਾਂ ਆਪਾਂ ਉਹ ਵਾਲੇ ਨਾਜਾਇਜ਼ ਕਬਜ਼ਿਆਂ ਦੇ ਉੱਤੇ ਜਿਹੜੀ ਹੈਗੀ ਹੈ ਕਾਰਵਾਈ ਪੁਲਿਸ ਔਰ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ ਨੋਟਿਸ ਦੇ ਕੇ। ਪਰ ਇੱਦਾਂ ਨਹੀਂ ਹੈਗਾ ਕਿ ਅਸੀਂ ਕਿਸੇ ਫੈਮਿਲੀ ਨੂੰ ਤੰਗ ਕਰ ਰਹੇ ਹਾਂ ਜਾਂ ਕਿਸੇ ਦੇ ਬਾਲ ਬੱਚਿਆਂ ਨੂੰ ਤੰਗ ਕਰ ਰਹੇ ਹਾਂ, ਉਹ ਸਾਡਾ ਬਿਲਕੁਲ ਵੀ ਉਸ ਤਰ੍ਹਾਂ ਦਾ ਕੋਈ ਇੰਟੈਂਸ਼ਨ ਨਹੀਂ ਹੈਗਾ ਜੀ।
ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਅੱਜ ਐਸਡੀਐਮ ਸਾਹਿਬ ਆਏ, ਉਹਨਾਂ ਨੇ ਨਸ਼ਿਆਂ ਬਾਰੇ ਦੱਸਿਆ, ਤੁਹਾਡੇ ਕੀ ਵਿਚਾਰ ਇਹਦੇ ਬਾਰੇ?
ਸੋ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਡਮ ਆਏ ਨੇ, ਮੈਡਮ ਪੂਨਮ ਜੀ, ਐਸਡੀਐਮ ਸਾਹਿਬ ਸਾਡੇ ਲੁਧਿਆਣਾ। ਸੋ ਮੈਂ ਉਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਜੋ ਸਰਕਾਰ ਤੁਹਾਡੇ ਦੁਆਰ, ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਹੈ ਵੀ ਜੋ ਨਸ਼ਿਆਂ ਨੂੰ ਕਿਵੇਂ ਠੱਲ੍ਹ ਪਾਈ ਜਾ ਸਕਦੀ ਹੈ। ਇਸ ਕਰਕੇ ਜਿਹੜੇ ਸੂਝਵਾਨ ਅਫਸਰ ਸਾਹਿਬਾਨ ਨੇ, ਉਹਨਾਂ ਦੀ ਡਿਊਟੀਆਂ ਪਿੰਡ ਪੱਧਰੀ ਲੱਗੀਆਂ ਨੇ। ਸੋ ਮੈਂ ਸਰਕਾਰ ਦਾ ਧੰਨਵਾਦ ਕਰਦਾ। ਸੋ ਮੈਂ ਬਹੁਤ ਹੀ ਸਾਡੇ ਜੋ ਐਮਐਲਏ ਨੇ ਸਾਹਿਬ ਜੀਵਨ ਸਿੰਘ ਸੰਗੋਵਾਲ, ਉਹਨਾਂ ਦਾ ਵੀ ਕੱਲ੍ਹ ਫੋਨ ਆਇਆ ਸੀ ਵੀ ਜਿਹੜੀ ਮੁਹਿੰਮ ਹੈ ਨਸ਼ਿਆਂ ਦੇ ਖਿਲਾਫ ਹੈ ਵੀ ਸਰਕਾਰ ਵੱਲੋਂ ਚਲਾਈ ਆ, ਵੀ ਪਿੰਡ ਹਰ ਪੰਚਾਇਤ ਨੂੰ ਹਦਾਇਤਾਂ ਨੇ ਵੀ ਆਪਣੇ ਆਪਣੇ ਪਿੰਡ 'ਚ ਪਹਿਰਾ ਦਿਓ, ਇਹ ਨਸ਼ਿਆਂ ਤੋਂ ਨਿਜਾਤ ਲੋਕਾਂ ਨੂੰ ਦਵਾਈਏ, ਜੋ ਆਪਣੇ ਪੰਜਾਬ ਨੂੰ, ਆਪਣੇ ਪਿੰਡ ਨੂੰ ਆਪਾਂ ਵਧੀਆ ਬਣਾ ਸਕੀਏ। ਸੋ ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਗ੍ਰਾਮ ਪੰਚਾਇਤ ਪ੍ਰਤਾਪ ਸਿੰਘ ਵਾਲਾ ਵੱਲੋਂ, ਆਪਣੇ ਸਾਥੀਆਂ ਵੱਲੋਂ ਬੇਨਤੀ ਕਰਦਾ ਹੱਥ ਜੋੜ ਕੇ ਵੀ ਸ਼ਹੀਦ ਭਗਤ ਸਿੰਘ ਹੁਣੀ, ਰਾਜਗੁਰੂ ਹੋਣੀ, ਸੁਖਦੇਵ, ਜਿੰਨੇ ਵੀ ਸਾਡੇ ਸ਼ਹੀਦ ਹੋਏ ਨੇ, ਉਹਨਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ। ਉਹ ਆਜ਼ਾਦੀ ਦਾ ਜੋ ਅੱਜ ਹਾਲਾਤ ਦੇਖਦੇ ਨੇ, ਅੱਜ ਇਹ ਦੁਬਾਰਾ ਫੇਰ ਸਾਡਾ ਜੋ ਨਸ਼ਿਆਂ ਦੀ ਦਲਦਲ ਵਿੱਚ ਸਾਡਾ ਪੰਜਾਬ ਕੀ ਦੇਸ਼ ਸਾਡਾ ਗੁਲਾਮ ਹੋ ਰਿਹਾ, ਇਹਨੂੰ ਦੁਬਾਰਾ ਫੇਰ ਉੱਦਾਂ ਹੀ ਆਜ਼ਾਦ ਕਰਾਉਣਾ ਪੈਣਾ। ਇਹ ਭਗਤ ਸਿੰਘ ਉਹਨਾਂ ਦੀ ਸੋਚ ਤੋਂ ਪਹਿਰਾ ਦਿੰਦੇ ਹੋਏ, ਉਹਨਾਂ ਦੀ ਸੋਚ ਨੂੰ ਅਪਣਾਉਂਦੇ ਹੋਏ ਇੱਕ ਫੇਰ ਹੰਭਲਾ ਮਾਰੀਏ, ਆਪਣੇ ਘਰ ਪ੍ਰਤੀ, ਘਰ ਨੂੰ ਦੇਖੀਏ, ਗਲੀ ਮੁਹੱਲੇ ਨੂੰ ਦੇਖੀਏ, ਪਿੰਡ ਨੂੰ ਦੇਖੀਏ, ਤਾਂ ਆਪਾਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਵਧੀਆ ਬਣਾ ਸਕਦੇ ਹਾਂ। ਜਿਹਦੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕਰੂਗਾ, ਆਪਣੇ ਘਰ ਦਾ ਨਾਂ ਵੀ ਰੋਸ਼ਨ ਹੋਊਗਾ, ਮੁਹੱਲੇ ਦਾ, ਮਾਂ ਪਿਓ ਦਾ ਨਾਂ ਵੀ ਰੋਸ਼ਨ ਹੋਊਗਾ। ਸੋ ਮੈਂ ਹੱਥ ਜੋੜ ਕੇ ਸਾਰੇ ਪੰਜਾਬ ਵਾਸੀਆਂ ਨੂੰ, ਸਮੁੱਚੀਆਂ ਗ੍ਰਾਮ ਪੰਚਾਇਤਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਆਪਣੇ ਪਿੰਡ ਦੇ ਪਹਿਰਾ ਦਿਓ। ਜੋ ਗਲਤ ਅਨਸਰ ਨੇ, ਨਸ਼ਾ ਵੇਚਦੇ ਨੇ, ਉਹਨਾਂ ਦਾ ਜੋ ਬਣਦਾ ਰਾਈਟ ਆ, ਸਲਾਖਾਂ ਪਿੱਛੇ ਉਹਨਾਂ ਨੂੰ ਭੇਜੋ। ਜੋ ਗਰੀਬ ਲੋਕਾਂ ਕੋਲ ਨਸ਼ਾ ਕਰਦਾ, ਨਸ਼ਾ ਛੱਡਣਾ ਚਾਹੁੰਦਾ, ਪੰਚਾਇਤਾਂ ਨੂੰ ਬੇਨਤੀ ਉਹਨਾਂ ਦੀ ਹੈਲਪ ਕਰੋ, ਉਹਨਾਂ ਦੇ ਘਰ ਦੇ ਸਿਸਟਮ ਚੱਲਦਾ ਕਰੀਏ, ਉਹਨਾਂ ਦਾ ਘਰ ਸਿਸਟਮ ਚੱਲਦਾ ਹੋ ਜਾਏ। ਜੋ ਰਾਸ਼ਨ ਪਾਣੀ ਆ, ਪੰਚਾਇਤਾਂ ਵੀ ਚੱਕ ਲੈਣ, ਇਹ ਉਪਰਾਲਾ ਕੋਈ ਵੱਡਾ ਨਹੀਂ ਹੈ ਵੀ ਉਹਦਾ ਘਰ ਦਾ ਰਾਸ਼ਨ ਪੰਚਾਇਤ ਵੱਲੋਂ ਦਿੱਤਾ ਜਾਵੇ। ਸੋ ਜੋ ਨਸ਼ਿਆਂ ਦੀ ਦਲਦਲ 'ਚ ਸਾਡੀ ਗਰੀਬ ਜਨਤਾ ਫਸੀ ਆ, ਉਹ ਨਸ਼ਿਆਂ ਦੀ ਦਲਦਲ 'ਚੋਂ ਪੰਚਾਇਤ ਦੇ ਸਹਿਯੋਗ ਨਾਲ, ਸਰਦਾਰ ਜੋ ਸਰਕਾਰ ਦਾ ਹਮਲਾ, ਸਰਕਾਰ ਦਾ ਆਪਣਾ ਸਹਿਯੋਗ ਕਰੀਏ, ਪ੍ਰਸ਼ਾਸਨ ਦਾ ਸਹਿਯੋਗ ਦਈਏ, ਸੋ ਆਪਣੇ ਪਿੰਡ ਨੂੰ, ਆਪਣੇ ਘਰ ਨੂੰ ਵਧੀਆ ਬਣਾ ਸਕੀਏ। ਇਹੀ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸਾਹਿਬ ਵਿਪਨ ਹਰੀ ਜੀ।
ਵੀਡੀਓ ਸਾਹਿਬ ਨੂੰ ਬੁਲਾ, ਵੀਡੀਓ ਸਾਹਿਬ। ਹੋ ਗਿਆ। ਸੋ ਨਿਹਾਲ।
ਸਰਪੰਚ ਸਾਹਿਬ ਨੇੜੇ ਹੋ ਮਾੜਾ ਜਿਹਾ।
ਆਪਾਂ ਤਾਂ ਉਹ ਤੇ ਜਾ ਰਹੀ ਹੈ ਬਾਹਰ, ਨਿਕਲ ਜਾਏਗੀ।
ਨਹੀਂ ਨਿਕਲਦੇ।
ਪੰਜਾਬੀਓ ਜਾਗੋ, ਨਸ਼ਾ ਤਿਆਗੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ। ਨਸ਼ਾ ਛੱਡੋ, ਕੋਹੜ ਵੱਢੋ। ਨਸ਼ਾ ਛੱਡੋ, ਕੋਹੜ ਵੱਢੋ। ਨਸ਼ਾ ਛੱਡੋ, ਕੋਹੜ ਵੱਢੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ। ਪੰਜਾਬੀਓ ਜਾਗੋ, ਨਸ਼ਾ ਤਿਆਗੋ।